ਦੇਖੋ ਜੀ ਜਿਹੜਾ ਪਰਿਵਾਰਕ ਮੈਂਬਰ ਹੈਗੇ ਨੇ ਬਹੁਤ ਹਨਮੋਸੀ ਦੇ ਵਿੱਚ ਦੇਖੇ ਗਏ ਨੇ ਜਿਨ੍ਹਾਂ ਦਾ ਜਿਹੜਾ ਕਹਿ ਲਈ ਆਪਾਂ ਆਸੀਆਨਾ ਜਿਹੜਾ ਹੈਗਾ ਜਦੋਂ ਕਿਸੇ ਦਾ ਵੀ ਆਸੀਆਨਾ ਉਜੜ ਜਾਂਦਾ ਉਜੜਨੇ ਮੰਨੋ ਜਦੋਂ ਕਿ ਛੱਤ ਦੇਗੀ ਪਰਿਵਾਰ ਦਾ ਸਮਾਨ ਰੁੜਿੰਦਾ ਸਮਾਨ ਜਿੰਨਾ ਵੀ ਹੈਗਾ ਸੀ ਸਾਰਾ ਸਮਾਨ ਪੁੱਟ ਚੁੱਕਿਆ ਹੈਗਾ ਪਰਿਵਾਰ ਦੇ ਮੂਹ ਤੇ ਭਾਵੁਕ ਹੋਏ ਹੋਏ ਬੈਨੇ ਪਰਿਵਾਰ ਕੇ ਮੈਂਬਰਾਂ ਸਤ ਸ੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਹਨ ਮੈਂ ਸਰਬਜੀਤ ਸਿੰਘ ਦਾ ਟੋਲਾ ਅੱਜ ਆਸੀਂ ਪਹੁੰਚਿਆ ਜਿਲ੍ਹਾ ਮਲੇਰਕੋਲਾ ਦੇ ਪਿੰਦ ਕੁਠਾਲਾ ਜਿਹਨੂੰ ਫਿਰੋਜ਼ਪੁਰ ਵੀ ਕਹਿ ਦਿੰਦੇ ਨੇ ਜਿੱਥੇ ਕਿ ਇੱਕ ਗਰੀਬ ਪਰਿਵਾਰ ਆ ਇੱਕ ਤਾਂ ਪਹਿਲੇ ਜਿਹੜੀ ਗਰੀਬੀ ਦੀ ਮਾਰ ਉਸ ਪਰਿਵਾਰ ਤੇ ਹੈਗੀ ਆ ਗਈ ਪਰਿਵਾਰ ਦੇ ਵਿੱਚ ਦੋ ਜਿਹੜੇ ਬੱਚੇ ਹੈਗੇ ਨੇ ਇੱਕ ਉਹਨਾਂ ਦਾ ਬੇਟਾ ਤੇ ਇੱਕ ਬੇਟੀ ਆ ਜਿਹਨਾਂ ਦਾ ਦਿਮਾਗੀ ਸੰਤੋਲਨ ਠੀਕ ਨਹੀਂ ਹੈਗਾ ਦੋਨਾਂ ਦੀ ਜਿਹੜੀ ਹੈਗੀ ਆ ਦਵਾਈ ਚੱਲਦੀ ਆ ਉਹਨਾਂ ਦਾ ਗੁਜ਼ਾਰਾ ਉਸ ਪਰਿਵਾਰ ਦਾ ਦਵਾਈ ਕਰਕੇ ਹੀ ਬਹੁਤ ਮੁਸ਼ਕਲ ਹੋ ਰਿਹਾ ਸੀਗਾ ਕਿਉਂਕਿ ਦਵਾਈ ਜਿਹੜੀ ਹੈਗੀ ਆ ਬਹੁਤ ਮਹਿੰਗੀ ਹੈ ਜਿਹੜੀ ਇਹ ਦਿਮਾਗ ਦੀ ਦਵਾਈ ਤੇ ਬਾਹਰੋਂ ਲੈ ਕੇ ਆਉਂਦੇ ਨੇ ਜੱਗੇ ਹਸਪਤਾਲ ਹੈਗੀ ਹਸਪੀਟਲ ਦੇ ਵਿੱਚੋਂ ਕਿ ਸਾਡੇ ਬੱਚੇ ਜਿਹੜੇ ਸਹੀ ਰਹਿਣਗੇ ਪਰ ਦੂਜਾ ਉਧਰ ਪਰ ਕੁਦਰਤੀ ਮਾਰ ਪੈ ਗਈ ਹੈ ਜਿਹੜੀਆਂ ਵਾਰਸ਼ਾ ਹੋਈਆਂ ਹੈਗੀਆਂ ਲਗੀਆਂ ਵਾਰਸ਼ਾ ਦੇ ਵਿੱਚ ਜਿਹੜੇ ਉਹਨਾਂ ਦੇ ਘਰ ਦੇ ਰਹਿਣ ਵਾਸਤੇ ਦੂ ਰਹਿਣ ਬਸੇਰਾ ਬਣਾਇਆ ਗਿਆ ਸੀ ਦੋ ਕਮਰੇ ਬਣਾਏ ਗਏ ਸੀਗੇ ਜਿਹੜੇ ਡਾਟਾ ਤੇ ਬਣਾਏ ਗਿਆ ਕਮਰੇ ਹੈਗੇ ਸੀ ਇੱਕ ਦਿਨ ਸੋਮਵਾਰ ਵਾਲਾ ਦਿਨ ਪਰਿਵਾਰ ਦੇ ਦੱਸਣ ਮੁਤਾਬਕ ਵਿਓਹੋ ਕਮਰੇ ਸ਼ਾਮ ਨੂੰ 7 ਵਜੇ ਦੇ ਲਗਭਗ ਜਦੋਂ ਪਰਿਵਾਰ ਰੋਟੀ ਖਾ ਕੇ ਬਾਹਰ ਨਿਕਲਿਆ ਤਾਂ ਅਚਾਨਕ ਉਸ ਕਮਰੇ ਦੀ ਛੱਤ ਜਿਹੜੀ ਡਿੱਗ ਪੈਂਦੀ ਹੈਗੀ ਆ ਜਿਹਦੇ ਵਿੱਚ ਉਹ ਬੱਚੀ ਛੱਤ ਦੇ ਕੁਝ ਕਰਨ ਵਾਸਤੇ ਚੜੀ ਸੀ ਉਹ ਵੀ ਜਿਹੜੀ ਹੈਗੀ ਜਖਮੀ ਹੋ ਗਈ ਬੱਚੀ ਜਿਹੜੀ ਕਿ ਪਹਿਲਾਂ ਹੀ ਬਿਮਾਰੀ ਨਾਲ ਜੂਝ ਰਹੀ ਆ ਪਰਿਵਾਰ ਦੇ ਗੁਜ਼ਾਰੇ ਵਾਸਤੇ ਨਾਲ ਨਾਲ ਕੰਮ ਵੀ ਕਰਦੀ ਆ ਮਾੜਾ ਮੋਟਾ ਜਿੰਨੇ ਜੋਗੀ ਹੈਗੀ ਪਰ ਉਦਰਤ ਦੀ ਮਾਰ ਪੈਣ ਕਰਕੇ ਉਹ ਪਰਿਵਾਰ ਦੇ ਮੂੰਹ ਤੇ ਨਮੋਸੀਆ ਬਹੁਤ ਜਿਹੜਾ ਹੈਗਾ ਪਰਿਵਾਰ ਇਹ ਸੋਚਣ ਲਈ ਮਜਬੂਰ ਹੋ ਗਿਆ ਵੀ ਸਾਡਾ ਜਿਹੜਾ ਅਗਲਾ ਗੁਜ਼ਾਰਾ ਕਿਵੇਂ ਹੋਗਾ ਕਿਵੇਂ ਐਸੇ ਘਰ ਦੀ ਛੱਤ ਪਾਵਾਂਗੇ ਗੱਲ ਕਰਾਵਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ ਬਾਪੂ ਜੀ ਕੀ ਨਾ ਆਪਣਾ ਲੈ ਨਾ ਦੁਬਾਂਝੇ ਇਹ ਜਿਹੜਾ ਆਪਣਾ ਇੱਕ ਘਰ ਦੀ ਛੱਤ ਡਿੱਗੀ ਉਹ ਦੇਖ ਰਹੇ ਹਾਂ ਇਹਦਾ ਕੀ ਕਾਰਨ ਹੋ ਸੱਤ ਕਿਵੇਂ ਡਿੱਗੀ ਹੈ ਛੱਤ ਜੀ ਕੋਈ ਪਤਾ ਹੀ ਨਹੀਂ ਲੱਗਾ ਇਹ ਤਾਂ ਰੋਟੀ ਖਾ ਕੇ ਬਾਹਰ ਨਿਕਲਦੇ ਨੇ ਜਾਨੂ ਬੈਂਟੀ ਕਦੋਂ ਡਿੱਗੀ ਹੈਗੀ ਆ ਸੱਤ ਇਹ ਛੋਂ ਬਾਦ ਨੂੰ 7:00 ਵਜੇ ਹੀ ਆਖਣ ਠੀਕ ਆ ਕੀ ਉਸ ਸਮੇਂ ਜਿਹੜਾ ਪੂਰਾ ਪਰਿਵਾਰ ਘਰ ਦੇ ਵਿੱਚ ਮੌਜੂਦ ਸੀ ਜਦੋਂ ਛੱਤ ਡਿੱਗੀ ਆ ਇਹ ਹਾਂਜੀ ਅ ਕੋਈ ਐਸ 7 ਦੇ ਨਾਲ ਕਿੰਨਾ ਜਿਹੜਾ ਘਰ ਦਾ ਸਮਾਨ ਦਾ ਨੁਕਸਾਨ ਹੋਇਆ ਜਾਂ ਪਰਿਵਾਰਕ ਮੈਂਬਰ ਦੇ ਕਿਸੇ ਦੇ ਇਸ ਦੇ ਸੱਤ ਦੇ ਕਾਰਨ ਛੱਟ ਲੱਗੀ ਹੋਈ ਹੈ ਇੱਕ ਤਾਂ ਕੁਲੀ ਦੇ ਲੱਗੀ ਹਾਂਜੀ ਇੱਕ ਦੇਖ ਲਈ ਹਿਮਾਲਾ ਘੱਟੋ ਘੱਟ ਲੱਖ ਲੱਖ ਰਾਬ ਅੱਛਾ ਤੇ ਇਹ ਜਿਹੜਾ ਸਮਾਨ ਥੋੜਾ ਨੁਕਸਾਨਿਆ ਗਿਆ ਹੈਗਾ ਕਿ ਉਸ ਕਮਰੇ ਦੇ ਵਿੱਚ ਆ ਤੁਸੀਂ ਸੌਂਦੇ ਪੈਂਦੀ ਬੋਹੋਗੇ ਕਿ ਆਪਣੇ ਘਰ ਦਰੋਲਾਂ ਵਾਸਤੇ ਕੰਮ ਜਾਨ ਵਾਏ ਜਾਂਦੇ ਬੰਦੇ ਤੇ ਉਹ ਜਿਹੜਾ ਬੇਟਾ ਆਪਣਾ ਹੈਗਾ ਉਹ ਕੀ ਕੰਮ ਕਰਦਾ ਉਹ ਵੀ ਡੈੜੀ ਜੁੱਤੇ ਕਰਦਾ ਤੁਸੀਂ ਆਪ ਕੀ ਕੰਮ ਕਰਦੇ ਮੈਂ ਵੀ ਡੈੜੀ ਜੁੱਤੇ ਕਰਦਾ ਸੁਣਨ ਦੇ ਵਿੱਚ ਇਹ ਵੀ ਆਇਆ ਕਿ ਜਿਹੜਾ ਬੇਟਾ ਹੈਗਾ ਉਹਦੀ ਦਵਾਈ ਵੀ ਜਿਹੜੀ ਹੈਗੀ ਬਰੋਂ ਚੱਲਦੀ ਆ ਵੀ ਉਹਦੀ ਹੱਡ ਜੁੱਤਾ ਕਰਕੇ ਉਹਨੂੰ ਨਾਮ ਨੂੰ ਜਿਹੜੀ ਲੇਬਰ ਥੋੜੀ ਬਹੁਤੀ ਮਿਲਦੀ ਆ 100-2000 ਰੁਪਏ ਜਿੰਨਾ ਕਿ ਮਿਲਦਾ ਘਰ ਦਾ ਗੁਜ਼ਾਰਾ ਮੁਸ਼ਕਿਲ ਆ ਜਿਹੜੀ ਹੁਣੇ 7 ਰਕੀਆ ਇਸ ਸੰਬੰਧ ਦੇ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹੋਗੇ ਵੀ ਤੇ ਜਿਹੜੇ ਇਹ ਛੋਟੇ 7 ਰਕੀਆ ਇਹਦੀ ਮਦ ਅਸੀਂ ਤਾਂ ਇਹ ਜਨੇਵੀ ਬਣਾ ਦਿਓ ਵੀ ਬਣ ਗਏ ਅੱਛਾ ਫਿਰ ਨਹੀਂ ਬਣਦੀ ਇਹ ਜਿਹੜੇ ਤੁਸੀਂ ਕਹਿੰਦੇ ਵੀ ਲੜਕੀ ਸਾਡੀ ਜਿਹੜੀ ਹੈ ਕੋਈ ਸੱਟ ਲੱਗੀ ਹੈ ਕਿ ਇਹੇ ਲੜਕੀ ਛੱਤ ਦੇ ਉੱਪਰ ਸੀ ਜਦੋਂ ਹਾਂਜੀ ਭੱਟੀ ਕੋਠੀ ਠੀਕ ਆ ਸਾਰੇ ਹੋ ਕੇ ਉਦੋਂ ਬਾਅਦ ਦੇ ਵਿੱਚ ਜਿਹੜੀ ਛਾਤਰੇ ਗਣ ਤੋਂ ਬਾਅਦ ਤੁਹਾਡੇ ਕੋਲੇ ਕੋਈ ਜਿਹੜੀ ਹੈਗੀ ਆ ਕਿਸੇ ਕਿਸਮ ਦੀ ਕੋਈ ਜਿਵੇਂ ਆਪਣੇ ਬਣਿਆ ਹੁੰਦੇ ਨੇ ਕਿ ਜਥੇਬੰਦਿਆ ਬਣਿਆ ਹੁੰਦੇ ਨੇ ਐਨਜੀਓ ਬਣੇ ਨੇ ਕਿ ਕੋਈ ਤੁਹਾਡੀ ਖਾਬਰ ਲੱਤੀ ਆ ਕਿ ਹਾਂਜੀ ਮਾਤਾ ਜੀ ਕੀ ਨਵਾਂ ਆਪਣਾ ਜੀ ਅਮਰਜੀਤ कौर ਅ ਅੱਛਾ ਜਦੋਂ ਇਹ ਛੱਤ ਡਿੱਗੀ ਆ ਤਾਂ ਤੁਸੀਂ ਵੀ ਘਰ ਦੇ ਵਿੱਚ ਮੌਜੂਦ ਸੀ ਹਾਂ ਤੁਸੀਂ ਕੀ ਕਰ ਰਹੇ ਸੀ ਉਸ ਟਾਈਮ ਦੇ ਵਿੱਚ ਅਸੀਂ ਕੋਈ ਮਜੋ ਤਾਂ ਕਰੇ ਤਾਂ ਬਹੁਤ ਵਧੀਆ ਮੈਰੀ ਕੋ ਕੁੜੀ ਸੱਡਿੰਗ ਹਾਂਜੀ ਕੁੜੀ ਮੇਰਾ ਮਰਦਸ ਪੁੱਣ ਪਾਈਤੀ ਘਟਾ ਤੇ ਚੜੀ ਹੋਈ ਸੀ ਪਤਾ ਨਹੀਂ ਲੱਗਿਆ ਫਰ ਲੈ ਡੱਕੇ ਅੱਛਾ ਅ ਚਲੋ ਕੋਈ ਗੱਲੀ ਭਾਪ ਕੋ ਹੋਣ ਦੀ ਕੋਈ ਗੱਲ ਨਹੀਂ ਸਾਡੇ ਦਰਸ਼ਕ ਜਿਹੜੇ ਹੈਗੇ ਨੇ ਬਹੁਤ ਦਿਆਲੂ ਨੇ ਹੋ ਸਕਦਾ ਵੀ ਜਿਹੜੀ ਸਾਡੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੀ ਫਰਿਆਦ ਸੁਣਨ ਤੋਂ ਬਾਅਦ ਤੁਹਾਡੀ ਮਦਦ ਜ਼ਰੂਰ ਕਰਨਗੇ। ਕੁੜੀਆ ਕੀ ਨਾਮ ਆਪਤਾ ਆਪਣਾ? ਅ ਕੀ ਤੁਸੀਂ ਉਸ ਟਾਈਮ ਜਦੋਂ ਤੁਹਾਡੇ ਘਰ ਦੇ ਮਕਾਨ ਜਿੱਦਾ ਹੈਗਾ ਛੱਤੇ ਡਿੱਗੀ ਆ ਤੁਸੀਂ ਕੀ ਕਰ ਰਹੇ ਸੀ ਉਸ ਟਾਈਮ? ਛੱਤ ਉੱਪਰ ਕੀ ਕਰਨ ਗਿਆ ਸੀ ਤੁਸੀਂ ਉਸ ਟਾਈਮ? ਅੱਛਾ ਤੁਸੀਂ ਵੈਸੇ ਪੜਾਈ ਕਰਦੇ ਹੋ? ਹਾਂਜੀ। ਬਿਮਾਰ ਹਿੰਦ ਅੱਛਾ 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 ਕੀ ਬਿਮਾਰੀ ਕੀ ਆ ਜਿਹੜੀ ਜਿਹਦੇ ਕਾਰਨ ਤੁਸੀਂ ਕਹਿੰਦੇ ਪਤਾ ਲੱਗਿਆ ਪਰਿਵਾਰ ਤੋਂ ਤੁਸੀਂ ਥੋੜੀ ਵੀ ਮੈਡੀਸਿਨ ਚੱਲਦੀ ਆ ਕੀ ਬਿਮਾਰੀ ਕਿ ਜਿਹਦੇ ਕਾਰਨ ਚੱਲਦੀ ਹੈ ਕੀ ਤੁਹਾਡੇ ਪਰਿਵਾਰ ਦਾ ਕੋਈ ਹੁਣ ਜਿਹੜਾ ਸਾਡੇ ਦਰਸ਼ਕਾਂ ਨੂੰ ਕੋਈ ਕੰਟੈਕਟ ਨੰਬਰ ਹੈ ਜਿਹੜਾ ਹੈਗਾ ਜਿਹਦੇ ਉੱਪਰ ਤੁਹਾਡੀ ਮਦਦ ਕਰਨੀ ਚਾਹਣ ਸਿੱਧੇ ਤੁਹਾਡੇ ਕੰਟੈਕਟ ਜਿਹੜਾ ਹੈਗਾ ਸਾਡੇ ਦਰਸ਼ਕਾਂ ਨੂੰ ਬੋਲ ਕੇ ਦੱਸੋ ਤੁਸੀਂ ਜਾਨੀ ਨਸ 25 71 ਦੁਆਰੇ ਫਿਰ ਦਰਸ਼ਕਾਂ ਦੇ ਜਿਹੜਾ ਹੈਗਾ ਤੁਸੀਂ ਨੰਬਰ ਰਿਪੀਟ ਕਰਾਓ ਕਿਉਂਕਿ ਕਈ ਵਾਰ ਜਿਹੜਾ ਹੈਗਾ ਸੁੰਡ ਦੇ ਵਿੱਚ ਵੀ ਜਿਹੜਾ ਰਹਿ ਜਾਂਦਾ ਦੇਖੋ ਜੀ ਜਿਹੜਾ ਪਰਿਵਾਰਕ ਮੈਂਬਰ ਹੈਗੇ ਨੇ ਬਹੁਤ ਅਨਮੋਸੀ ਦੇ ਵਿੱਚ ਦੇਖੇ ਗਏ ਨੇ ਜਿਨ੍ਹਾਂ ਦਾ ਜਿਹੜਾ ਕਹਿ ਲਈ ਆਪਾਂ ਆਸੀਆਨਾ ਜਿਹੜਾ ਹੈਗਾ ਜਦੋਂ ਕਿਸੇ ਦਾ ਵੀ ਆਸੀਆਨਾ ਉਜੜ ਜਾਂਦਾ ਉਹ ਜਨ ਨੇ ਮੰਨੋ ਜਦੋਂ ਕਿ ਛੱਤ ਡੇਗੀ ਪਰਿਵਾਰ ਦਾ ਸਮਾਨ ਰੁੜਿੰਦਾ ਸਮਾਨ ਜਿੰਨਾ ਕਿ ਵੀ ਹੈਗਾ ਸੀ ਸਾਰਾ ਸਮਾਨ ਟੁੱਟ ਚੁੱਕਿਆ ਹੈਗਾ ਪਰਿਵਾਰ ਦੇ ਮੂੰਹ ਤੇ ਭਾਵੁਕ ਹੋਏ ਹੋਏ ਨੇ ਪਰਿਵਾਰ ਕੇ ਮੈਂਬਰ ਅੱਖਾਂ ਦੇ ਵਿੱਚ ਅਥਰੂ ਹੈਗੇ ਨੇ ਵੀ ਹੁਣ ਅਸੀਂ ਜਿਹੜਾ ਹੈਗਾ ਕਿੱਥੋਂ ਇਹ ਜਿਹੜਾ ਘਰ ਦਾ ਗੁਜ਼ਾਰਾ ਮਸਾ ਸਾਡਾ ਪੂਰਾ ਹੁੰਦਾ ਸੀ ਅਸੀਂ ਹੁਣ ਜਿਹੜਾ ਇਹਨੂੰ ਕਿਵੇਂ ਜਿਹੜਾ ਛੱਤ ਨੂੰ ਅਸੀਂ ਪਾਵਾਂਗੇ ਗੱਲ ਕਰਾਵਾਂਗੇ ਇੱਥੋਂ ਦੇ ਜਿਹੜੇ ਪਿੰਡ ਕੁਠਾਲਾ ਫਿਰੋਜ਼ਪੁਰ ਦੇ ਸਮਾਜ ਸੇਵੀ ਜਿਹੜੇ ਹੈਗੇ ਸਾਡੇ ਕੋਲੇ ਪਹੁੰਚੇ ਹੋਏ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਸਮੇਂ-ਸਮੇਂ ਸਰ ਜਿਹੜੀ ਹੈਗੀ ਆ ਇੱਥੋਂ ਦੇ ਜਿਹੜੇ ਮਦਦ ਕਰਦੇ ਰਹਿੰਦੇ ਨੇ ਨਗਰ ਨਵਾਸੀ ਲੋਕਾਂ ਦੀ ਆਪਣੀ ਇਹਨਾਂ ਦੀ ਵੀ ਕੈਂਪ ਜੀ ਚੱਲਦੀ ਆ ਸਰ ਕੀ ਨਾਮ ਜੀ ਆਪਣਾ ਜੀ ਵਰਜੀਤ ਕਾਲਖਾ ਸਾਹਿਬ ਵਰਜੀਤ ਜੀ ਕੀ ਫਤਿਹ ਮੇਰਾ ਨਾਮ ਬਲਜੀਤ ਸਿੰਘ ਰਿਟਾਇਰਡ ਹੈਡਮਾਸਟਰ ਪਿੰਡ ਕੁਠਾਲਾ ਸਾਨੂੰ ਮੌਕਾ ਮਿਲੇ ਨਾ ਵੀਰਾਂ ਦੇ ਸੱਦੇ ਇਹ ਕਰੇ ਜੋ ਇੱਕ ਘਟਨਾ ਹੋਈ ਹੈ ਇਹ ਗਰੀਬ ਪਰਿਵਾਰ ਤੇ ਜੋ ਦਿਹਾੜੀ ਜੋਤਾ ਕਰਕੇ ਉਹਦਾ ਟਾਈਮ ਪੂਜਾਰਾ ਕਰਦੇ ਨੇ ਇਹਨਾਂ ਦੇ ਜਿਹੜੇ ਦੋ ਬੱਚੇ ਨੇ ਉਹ ਬਹੁਤ ਬਿਮਾਰ ਰਹਿੰਦੇ ਨੇ ਇੱਕ ਬੇਟੀ ਸਾਨੂੰ ਦੇਖਣ ਨੂੰ ਮਿਲੀ ਜਿਹਦੇ ਵਿਚਾਰੇ ਜਿ ਖੂਨ ਦੀ ਬਹੁਤ ਘਾਟ ਲੱਗਦੀ ਹੈ ਸਾਨੂੰ ਅੱਧੋ ਚੱਲਣਾ ਫਿਰ ਇਹਦਾ ਔਖਾ ਹੋਇਆ ਪਿਆ ਇਸ ਲਈ 10 ਦੀ ਬੇਨਤੀ ਹੈ ਕਿ ਇਸ ਪਰਿਵਾਰ ਦੀ ਬਾਤੋ ਮਦਦ ਮਦਦ ਕਰਕੇ ਉਹਨਾਂ ਦਸਵੰਦ ਇਹਨਾਂ ਨੂੰ ਭੇਜ ਕੇ ਆਪਣੀ ਕਮਾਈ ਨੂੰ ਸਫਲਾ ਕਰੋ ਜੀ ਸੁਣਨ ਦੇ ਵਿੱਚ ਆਏਗੀ ਇਹਨਾਂ ਦਾ ਇੱਕ ਬੇਟਾ ਵੀ ਹੈਗਾ ਜਿਹੜਾ ਉਹ ਉਹਦੇ ਵੀ ਕਹਿੰਦੇ ਕੋਈ ਦਵਾਈ ਚੱਲਦੀ ਆ ਕੀ ਉਹਨੂੰ ਕੀ ਪ੍ਰੋਬਲਮ ਹੈ ਉਹਨੂੰ ਸਾਨੂੰ ਪਤਾ ਲੱਗਾ ਇਹਨੂੰ ਦਿਮਾਗੀ ਪ੍ਰੋਬਲਮ ਹੈ ਕੋਈ ਦਿਮਾਗੀ ਪ੍ਰੋਬਲਮ ਜਿਹੜੀ ਦਵਾਈ ਆ ਉਹ ਪਤਾ ਨਹੀਂ ਡਿਮੈਂਸ਼ੀਆ ਵਗੈਰਾ ਵੇਹ ਜੀ ਗੱਲ ਹੋ ਜਾਂਦੀ ਉਹਦੇ ਨਾਲ ਬਹੁਤ ਪ੍ਰੋਬਲਮ ਕ੍ਰੀਏਟ ਹੋ ਜਾਂਦੇ ਜਿਹੜੇ ਇੱਕ ਗਰੀਬ ਪਰਿਵਾਰ ਨੂੰ ਉਹ ਇਹ ਜਿਹੇ ਦਵਾਈਆਂ ਲੈਣੀਆਂ ਬਹੁਤ ਹੀ ਮਹਿੰਗੀਆਂ ਪੈਂਦੀਆਂ ਨੇ ਕਿਉਂਕਿ ਅਧਿਆੜੇ ਜੋ ਤਾਂ ਅੱਜਕੱਲ ਮਸਾਂ ਮਿਲਦਾ ਮਸ਼ੀਨੀ ਕਰਨ ਦਾ ਜੋਗਾ ਇਸ ਕਰਕੇ ਦੁਆਰੇ ਫਿਰਦਾਸ ਦੀ ਬੇਨਤੀ ਹੈ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਕੇ ਆਪਣੀ ਨੇਕ ਮੈਨ ਨੂੰ ਸਫਲ ਕਰੋ ਜੀ ਧੰਨਵਾਦ ਜੀ ਦੇਖੋ ਜੀ ਜਿਹੜਿਆ ਸਮਾਜ ਸੇਵੀ ਜਥੇਬੰਦੀ ਦੇ ਆਗੂ ਹੈਗੇ ਨੇ ਇੱਥੋਂ ਦੇ ਉਹਨਾਂ ਨੇ ਵੀ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਨੇ ਪਰ ਜੇ ਆਪਾਂ ਕਹਿ ਲਈਏ ਦੇਖਣ ਦੇ ਵਿੱਚ ਵੀ ਆਉਂਦਾ ਵੀ ਦੇਖੋ ਇਹ ਜਿਹੜੇ ਹੈਗੇ ਨੇ ਜਦੋਂ ਕਿਸੇ ਤੇ ਜਹੀ ਨਵਤਾ ਆ ਜਾਂਦੀ ਆ ਸਭ ਤੋਂ ਵੱਡੀ ਇਹ ਆਪਾਂ ਕਹ ਲਈਏ ਵਿਪਤਾ ਮੰਨੀ ਜਾਂਦੀ ਆ ਉਸ ਪਰਿਵਾਰ ਵਾਸਤੇ ਜਨਾਂ ਦੇ ਉੱਪਰੇ ਪਈ ਹੁੰਦੀ ਆ ਕਰਦੀ ਛੱਤ ਦੇ ਜਣਾ ਦੇਖਿਆ ਜੀ ਇੱਕ ਨਵੇਂ ਸਿਰੋਂ ਸਾਰੀ ਕਰਨ ਵਾਲਾ ਕੰਮ ਹੋ ਜਾਂਦਾ ਆ ਸਮੇਂ-ਸਮੇਂ ਸਰ ਜਿਹੜੇ ਮੇਰੇ ਨਾਲ ਇਸ ਨਗਰ ਦੇ ਜਿਹੜੇ ਹੈਗੇ ਨੇ ਸਮਾਜ ਸੇਵੀ ਖੜੇ ਨੇ ਉਹ ਵੀ ਇਸ ਪਰਿਵਾਰ ਦੀ ਮਦਦ ਕਰਦੇ ਰਹਿੰਦੇ ਨੇ ਪਰ ਇਹ ਬਹੁਤ ਵੱਡਾ ਕੰਮ ਆ ਇਹ 2-4 ਬੰਦਾ ਤੇ ਨਹੀਂ ਕਰਨ ਵਾਲਾ ਹੈਗਾ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਜਿਹੜੀ ਹੈਗੀ ਆ ਬੇਨਤੀ ਕਰਾਂਗਾ ਕਿ ਇਹ ਵੱਧ ਤੋਂ ਵੱਧ ਉਸ ਬੱਚੀ ਨੇ ਜਿਹੜਾ ਆਪਣਾ ਆਪਣਾ ਸੰਪਰਕ ਨੰਬਰ ਜਿਹੜਾ ਮੋਬਾਈਲ ਨੰਬਰ ਇਸ ਦੇ ਵਿੱਚ ਬੋਲਿਆ ਹੈਗਾ ਉਹਦੇ ਉੱਪਰ ਸਿੱਧੀ ਪ੍ਰਵਾਹ ਨੂੰ ਜਿਹੜੀ ਮਦਦ ਦਿੱਤੀ ਜਾਵੇ ਤਾਂ ਕਿ ਇਹ ਆਪਣਾ ਜਿਹੜਾ ਅਸੀਂ ਆਨਾ ਦੁਆਰ ਤੋਂ ਖੜਾ ਕਰ ਸਕਣ ਪਰਿਵਾਰ ਦਾ ਜਿਹੜਾ ਅਕਾਊਂਟ ਨੰਬਰ ਆ ਉਹ ਵੀ ਅਸੀਂ ਤੁਹਾਨੂੰ ਸਿੱਧੇ ਤੌਰ ਤੇ ਦਿਖਾਵਾਂਗੇ ਤਾਂ ਕਿ ਇਹ ਜਿਹੜਾ ਆਪਣਾ ਖਾਤੇ ਦੇ ਵਿੱਚ ਇਹਨਾਂ ਦੇ ਸਿੱਧੇ ਡਾਇਰੈਕਟ ਪੈਸੇ ਪਾਓ ਤੁਸੀਂ ਤਾਂ ਕਿ ਇਹ ਪਰਿਵਾਰ ਮੁੜ ਕੇ ਇਹਨਾਂ ਦੇ ਜਿਹੜਾ ਅੱਜ ਚਿਹਰੇ ਦੇ ਉੱਪਰ ਨਮੋਸੀ ਦੇਖੀ ਜਾਂਦੀ ਆ ਆਪਣੀ ਜ਼ਿੰਦਗੀ ਇਹ ਮੁੜ ਉਸੇ ਖੁਸ਼ੀ ਨਾਲ گزار ਸਕਣਾ ਆਪਣੀਆਂ ਆਸਾਂ ਨੂੰ ਜਿਹੜੀ ਹੈਗੀ ਆ ਇਹ ਪੂਰੀਆਂ ਕਰ ਸਕਣਾ ਮੈਂ ਤੁਹਾਨੂੰ ਦਿਖਾਈਆਂ ਨੇ ਲੈ ਤਸਵੀਰਾਂ ਫਰੋਜ਼ਪੁਰ ਕੋਠਾਲੇ ਦੇ ਵਿੱਚੋਂ ਜਿੱਥੇ ਕਿ ਇਹ ਪਰਿਵਾਰ ਦੇ ਨਾਲ بارشਾਂ ਦੇ ਕਾਰਨ ਪਾਣਾ ਪਰਤੇ ਆ ਸੀ ਵੀ ਵਦਵਾਰੇ ਫੇਰ ਆਪਣੇ ਚੈਨਲ ਦੇ ਮੱਧਵਾਰ ਹੀ ਕਰਾਂਗੇ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਆਪਣਾ ਆਸ਼ਿਆਨਾ ਦੀਵਾਰ ਤੋਂ ਜਿਹੜਾ ਹੈਗਾ ਬਣਾ ਕੇ ਉਸ ਦੇ ਵਿੱਚ ਖੁਸ਼ੀ-ਖੁਸ਼ੀ ਰਹਿ ਸਕਣਾ ਪਿੰਡ ਕੋਠਾਲਾ ਤੋਂ ਔਨ 에ਅਰ ਲਈ ਸਰਵੀ ਸਿੰਘ ਰਟੋਲਾ ਕੈਮਰਾ ਪਾਸਨ ਹਰਮਨ ਸਿੰਘ ਜਨ